ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਮੁਕੱਦਸ ਗੋਦ ਦੇ ਅੰਦਰ ਸੁਭਾਇਮਾਨ ਸਤ ਸੰਗਤ ਜੀਓ, ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਵਿਚਾਰ ਪਾਵਨ ਗੁਰਬਾਣੀ ਦੀ ਗੌੜੀ ਰਾਗ ਦੇ ਅੰਦਰ ਦਰਜ ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਸੱਠ ਨੰਬਰ ਸ਼ਬਦ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸਾਹਿਬ ਪਾਤਸ਼ਾਹ ਜੀ ਨੇ ਜੋ ਗਿਆਨ ਸਾਨੂੰ ਬਖਸ਼ਿਸ਼ ਕੀਤਾ ਇਸ ਪਾਵਨ ਸ਼ਬਦ ਦੇ ਵਿੱਚ, ਸਾਡੇ ਅੰਦਰ ਦੇ ਬੜੇ ਵੱਡੇ ਇੱਕ ਭਰਮ ਨੂੰ ਮਹਾਰਾਜ ਨੇ ਤੋੜਿਆ ਵੀ ਤੂੰ ਵੀ ਕੁਝ ਹੈ ਨਹੀਂ। ਜਿਹੜਾ ਇਨਸਾਨ ਆਪਣੀ ਜ਼ਿੰਦਗੀ ਦੇ ਅੰਦਰ ਮਾਣ ਕਰਕੇ ਬੈਠਾ ਹੈ ਨਾ, ਮੈਂ ਇਹ ਕਰ ਸਕਦਾ, ਮੇਰੇ ਕੋਲ ਇਹ ਕੁਝ ਹੈ, ਇਹ ਕੁਝ ਹੈ, ਅਸਲ ਸਾਡੀ ਜ਼ਿੰਦਗੀ ਕੀ ਹੈ? ਜਿਸ ਵਹਿਮ ਤੇ ਜਿਸ ਭਰਮ ਦੇ ਅੰਦਰ ਅਸੀਂ ਜੀ ਰਹੇ ਹਾਂ, ਉਹਦਾ ਅਸਲ ਕੀ ਹੈ? ਉਸ ਸ਼ਬਦ ਦੇ ਵਿੱਚ ਸਾਡੇ ਸਾਹਮਣੇ ਰੱਖਿਆ। ਦੋ ਚੀਜ਼ਾਂ ਦਾ ਜ਼ਿਕਰ ਸ਼ਬਦ ਦੇ ਵਿੱਚ ਮਹਾਰਾਜ ਨੇ ਕੀਤਾ, ਇੱਕ ਤਨ ਦਾ ਹੈ ਤੇ ਇੱਕ ਧਨ ਦਾ। ਇੱਕ ਤਨ ਤੇ ਇੱਕ ਧਨ, ਦੋ ਚੀਜ਼ਾਂ ਦਾ ਮਾਣ ਵੀ ਬੰਦੇ ਨੂੰ ਬੜਾ ਹੈ। ਤਨ ਦਾ ਵੀ ਬੜਾ ਮਾਣ ਹੈ ਤੇ ਧਨ ਦਾ ਵੀ ਮਾਣ ਹੈ। ਤੇ ਸਾਹਿਬ ਕਹਿੰਦੇ ਦੋਵੇਂ ਹੀ ਤੇਰੇ ਨਹੀਂ ਹੈ, ਨਾ ਤਨ ਤੇਰਾ ਆਪਣਾ ਹੈ ਤੇ ਨਾ ਧਨ ਤੇਰਾ ਆਪਣਾ ਹੈ। ਤਨ ਜਦੋਂ ਤੱਕ ਇਹਦੇ ਦੇ ਇਹਦੇ ਵਿੱਚ ਸਵਾਸ ਚੱਲ ਰਹੇ ਨੇ, ਜਦੋਂ ਤੱਕ ਇਹਦੇ ਵਿੱਚ ਪ੍ਰਾਣ ਚੱਲ ਰਹੇ ਨੇ, ਉਦੋਂ ਤੱਕ ਤੇ ਤੇਰਾ ਹੈ। ਜਿਸ ਦਿਨ ਇਹਦੇ ਵਿੱਚੋਂ ਪ੍ਰਾਣ ਨਿਕਲ ਗਏ, ਉਸ ਦਿਨ ਕੁਝ ਵੀ ਨਹੀਂ ਰਹਿਣਾ, ਪਿੱਛੇ ਮਿੱਟੀ ਹੈ। ਧਨ ਵੀ ਉਸੇ ਤਰੀਕੇ ਦੇ ਨਾਲ ਹੈ, ਜਦੋਂ ਤੱਕ ਇਸ ਸਰੀਰ ਦੇ ਵਿੱਚ ਸਵਾਸ ਹੈ, ਜਿੰਦ ਹੈ, ਤੇ ਤੂੰ ਉਸ ਧਨ ਨੂੰ ਵਰਤ ਸਕਦਾ ਹੈ। ਜਦੋਂ ਅੰਦਰੋਂ ਜਿੰਦ ਹੀ ਮੁੱਕ ਗਈ ਤੇ ਤੇਰੇ ਧਨ ਦਾ ਕੀ ਲਾਭ, ਜੋ ਮਰਜ਼ੀ ਕਰ ਲੈ। ਹੁਣ ਅਸਲ ਜਿਹੜੀ ਚੀਜ਼ ਹੈ ਉਹ ਨਾ ਸਾਡਾ ਤਨ ਹੈ ਤੇ ਨਾ ਸਾਡਾ ਧਨ ਹੈ। ਦੋਵਾਂ ਤੋਂ ਜਿਹੜੀ ਮੁੱਖ ਚੀਜ਼ ਹੈ, ਪ੍ਰਮੁੱਖ ਚੀਜ਼ ਹੈ, ਜਿਹਦੇ ਕਰਕੇ ਤਨ ਚੱਲ ਰਿਹਾ ਤੇ ਜਿਹਦੇ ਕਰਕੇ ਧਨ ਚੱਲ ਰਿਹਾ, ਉਹ ਹੈ ਸਾਡੇ ਅੰਦਰ ਵਸੀ ਹੋਈ ਪਰਮਾਤਮਾ ਦੀ ਜੋਤ। ਉਹ ਹੈ ਜਿਹਨੂੰ ਅਸੀਂ ਆਤਮਾ ਕਹਿ ਲਈਏ, ਉਹਨੂੰ ਅਸੀਂ ਸਵਾਸ ਕਹਿ ਲਈਏ, ਉਹਨੂੰ ਅਸੀਂ ਕਿਸੇ ਵੀ ਰੂਪ ਦੇ ਨਾਮ ਚੇਤਾ ਕਰ ਲਈਏ। ਹਕੀਕਤ ਦੇ ਵਿੱਚ ਜੋ ਕੁਝ ਵੀ ਸਾਡੀ ਜ਼ਿੰਦਗੀ ਦੇ ਅੰਦਰ ਚੱਲ ਰਿਹਾ ਨਾ, ਸਿਰਫ ਉਸੇ ਕਰਕੇ ਚੱਲ ਰਿਹਾ ਹੈ। ਸਾਨੂੰ ਚਾਹੀਦਾ ਇਹ ਹੈ ਵੀ ਜਿੰਨਾ ਜ਼ੋਰ ਅਸੀਂ ਤਨ ਤੇ ਧਨ ਤੇ ਦਿੱਤਾ, ਬੰਦੇ ਦੀ ਸਾਰੀ ਜ਼ਿੰਦਗੀ ਦਾ ਜ਼ੋਰ ਨਾ ਦੋਵੇਂ ਪਾਸੇ, ਇੱਕ ਤੇ ਇੱਕ ਪਾਸੇ ਲੱਗਿਆ ਹੋਇਆ ਮੇਰਾ ਤਨ ਵਧੀਆ ਹੋਣਾ ਚਾਹੀਦਾ, ਇਹਦੇ ਵਿੱਚ ਕੋਈ ਦੁਰਾਵਾ ਨਹੀਂ, ਬੰਦੇ ਦਾ ਤਨ ਹੋਣਾ ਚਾਹੀਦਾ, ਪਰ ਤਨ ਨੇ ਨਾਲ ਨਹੀਂ ਨਿਭਣਾ। ਨਾਲ ਜਦੋਂ ਨਾਲ ਇੱਕੋ ਹੀ ਚੀਜ਼ ਹੈ, ਉਹ ਹੈ ਸਾਡਾ ਮਨ, ਵਿਚਾਰ। ਆਤਮਾ ਸਥਿਰ ਨਹੀਂ ਹੈ। ਇਹ ਤਨ ਦਾ ਤੇ ਆਤਮਾ ਦਾ ਮੇਲ ਹੈ, ਇਹਦੇ ਨਾਲ ਸਾਡੀ ਜ਼ਿੰਦਗੀ ਦੀ ਗੱਡੀ ਚੱਲ ਰਹੀ ਹੈ। ਇਸ ਆਤਮਾ ਨੇ ਜਿਹੜੀ ਸਾਡੇ ਅੰਦਰ ਇਹ ਸਵਾਸ ਚੱਲ ਰਹੇ ਨੇ, ਇਹਨੇ ਇਹ ਤੋਂ ਪਹਿਲਾਂ ਕਈ ਤਨ ਹੰਢਾਏ ਹੋਣਗੇ, ਇਹ ਤੋਂ ਬਾਅਦ ਵੀ ਪਤਾ ਨਹੀਂ ਕਿੰਨੇ ਤਨ ਹੰਢਾਏ। ਗੱਲ ਇਹ ਹੈ ਵੀ ਉਹਨੂੰ ਜੇ ਅਸੀਂ ਸਵਾਰ ਲਈਏ, ਕੁਝ ਕਰਕੇ ਆਪਣੇ ਅੰਦਰ ਉਹਨੂੰ ਸਵਾਰ ਲਈਏ ਤੇ ਸਾਡਾ ਜੀਵਨ ਸਵਰ ਜਾਏਗਾ, ਸਾਡਾ ਮਕਸਦ ਸਵਰ ਜਾਏਗਾ। ਸ਼ਬਦ ਦੇ ਰਹਾਉ ਵਾਲੇ ਪਦੇ ਦੇ ਵਿੱਚ ਭਗਤ ਸਾਹਿਬ ਨੇ ਸਾਡੇ ਸਾਹਮਣੇ ਗੱਲ ਰੱਖੀ, ਮੈਂ ਨਾਹੀ ਕਛ ਆਹੇ ਨਾ ਮੋਰਾ। ਰੱਬ ਜੀ, ਐ ਮੇਰੇ ਗੋਬਿੰਦ ਜੀ, ਮੈਂ ਤੇਤੋਂ ਵੱਖਰੀ ਹਸਤੀ ਨਹੀਂ। ਮੈਂ ਨਾਹੀ ਕਛ ਆਹੇ ਨਾ ਮੋਰਾ। ਸਤਿਗੁਰੂ ਜੀ, ਮੇਰੀ ਕੋਈ ਵੀ ਮਲਕੀਅਤ ਨਹੀਂ ਹੈ। ਮੈਂ ਇਹ ਦਾਅਵਾ ਕਰਾਂ ਵੀ ਮੈਂ ਰੱਬ ਤੋਂ ਵੱਖਰਾ, ਮੈਂ ਕੁਝ ਕਰ ਸਕਦਾ, ਨਹੀਂ ਕਰ ਸਕਦਾ, ਸਭ ਕੁਝ ਤੇਰੀ ਬਖਸ਼ਿਸ਼ ਹੈ। ਅੱਗੇ ਬਚਨ ਬਖਸ਼ਿਸ਼ ਕੀਤਾ, ਤਨ ਧਨ ਸਭ ਰਸ ਗੋਬਿੰਦ ਤੋਰਾ। ਸਤਿਗੁਰੂ, ਇਹ ਤਨ ਤੇ ਇਹ ਧਨ ਸਭ ਕੁਝ ਤੇਰਾ ਦਿੱਤਾ ਹੋਇਆ। ਸਾਹਿਬ ਦੀ ਬਾਣੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਇਨਸਾਨ ਦੀ ਜ਼ਿੰਦਗੀ ਇਦਾਂ ਦੀ ਹੈ ਵੀ ਚੱਲ ਰਹੀ ਹੈ ਤੇ ਚੱਲ ਰਹੀ ਹੈ, ਜਿਸ ਦਿਨ ਰੁਕ ਗਈ ਤੇ ਰੁਕ ਗਈ, ਖਤਮ ਹੋ ਗਈ, ਕੁਝ ਨਹੀਂ ਕਰ ਸਕਦੇ। ਅਸੀਂ ਇੱਥੇ ਬੈਠ ਕੇ ਸਾਲਾਂ ਦੀ ਪਲਾਨਿੰਗ ਕਰ ਲਈਏ, ਸਾਲਾਂ ਦੀ ਅੱਗੇ ਸੋਚ ਲਈਏ, ਮਹਾਰਾਜ ਕਿਰਪਾ ਕਰੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਕਰੇ, ਪਤਾ ਥੋੜ੍ਹੀ ਹੈ ਜ਼ਿੰਦਗੀ ਦਾ ਕਿੱਥੇ ਮੁੱਕ ਜਾਏਗੀ। ਸਾਹਿਬ ਨੇ ਬੜੀ ਪਿਆਰੀ ਗੱਲ ਆਖੀ, ਸਤਿਗੁਰੂ ਕਹਿੰਦੇ ਕਿਆ ਵਿਸਾਸਾ ਇਸ ਭਾਂਡੇ ਕਾ ਕਿਤਨਕ ਲਾਗੈ ਠਨਕਾ। ਬਾਣੀ ਨੇ ਨਾ ਸਰੀਰ ਨੂੰ ਮਿੱਟੀ ਦੇ ਘੜੇ ਦੇ ਨਾਲ ਤੁਲਨਾ ਦਿੱਤੀ ਹੈ, ਮਿੱਟੀ ਦੇ ਘੜੇ ਦੇ ਨਾਲ ਤੁਲਨਾ। ਹੁਣ ਮਿੱਟੀ ਦੇ ਭਾਂਡੇ ਨਾ ਉਹ ਵਰਤ ਰਹੇ ਆ, ਜਦੋਂ ਤੱਕ ਵਰਤੇ, ਜੇ ਮਾੜਾ ਜਿਹਾ ਵੀ ਥੱਲੇ ਜ਼ਮੀਨ ਤੇ ਜ਼ੋਰ ਦੀ ਰੱਖ ਦਿੱਤਾ ਉਹਨਾਂ ਨੇ ਖਿਲਰ ਜਾਣਾ। ਤੇ ਉਹਨੂੰ ਖਿਲਰਨ ਤੋਂ ਬਾਅਦ ਫਟਾਫਟ ਚੁੱਕ ਕੇ ਤੇ ਰੂੜੀ ਤੇ ਸੁੱਟ ਕੇ ਆਓ, ਬਾਹਰ ਸੁੱਟ ਕੇ ਆਓ, ਕਚਰੇ ਸੁੱਟ ਕੇ ਆਓ, ਇਹਦਾ ਕੋਈ ਕੰਮ ਨਹੀਂ ਰਹਿ ਗਿਆ ਹੁਣ। ਤੇ ਇਹ ਗੱਲ ਸ਼ਾਇਦ ਸਵੇਰੇ ਵੀ ਅਸੀਂ ਕਰ ਰਹੇ ਸੀ ਵੀ ਸਰੀਰ ਵੀ ਉਹੀ ਹੈ।
ਲੱਖ ਕੋਈ ਦਾਅਵਾ ਕਰਕੇ ਕਹੇ ਵੀ ਇਹ ਮੇਰਾ ਪਿਤਾ ਹੈ, ਮੈਂ ਇਹਨੂੰ ਬੜਾ ਪਿਆਰ ਕਰਦਾ, ਜਿਸ ਦਿਨ ਸਰੀਰ ਦੇ ਵਿੱਚੋਂ ਸਵਾਸ ਨਿਕਲ ਗਏ ਨਾ, ਇਹਨੂੰ ਬਾਣੀ ਨੇ ਕਿਹਾ ਦੇਵਰੀ ਬੈਠੀ ਮਾਤਾ ਰੋਵੇ ਖਟੀਆ ਲੈ ਗਏ ਭਾਈ। ਇੱਥੇ ਸਾਰੇ ਇਨਸਾਨ ਦਾਅਵਾ ਕਰਨ ਵਾਲੇ ਵੀ ਇਹ ਮੇਰੇ ਹੈ, ਫਿਰ ਦਾਅਵਾ ਕੀ ਹੁੰਦਾ ਵੀ ਕਾਡੋ ਕਾਡੋ ਹੋਈ, ਵੀ ਸਰੀਰ ਤੇ ਉਹੀ ਹੈ ਨਾ ਜੀ। ਮੈਂ ਸਵੇਰੇ ਵੀ ਉਹ ਗੱਲ ਕਰ ਰਿਹਾ, ਚਲੋ ਵਿਸ਼ੇ ਨਾਲ ਜੁੜ ਗਈ। ਤੁਸੀਂ ਲੱਖ ਦਾਅਵਾ ਕਰੋ, ਸਾਡੇ ਰਿਸ਼ਤੇ ਜਿਹੜੇ ਵੀ ਚੱਲ ਰਹੇ ਨੇ, ਜਿਨ੍ਹਾਂ ਦੇ ਨਾਲ ਵੀ ਸਾਡਾ ਪਿਆਰ ਹੈ, ਉਹ ਸਰੀਰ ਦੇ ਨਾਲ ਨਹੀਂ ਹੈ, ਸਰੀਰ ਵਿੱਚ ਚੱਲ ਰਹੇ ਸਵਾਸਾਂ ਦੇ ਨਾਲ ਹੈ। ਸਭ ਕੁਝ ਉਸ ਸਵਾਸਾਂ ਦੇ ਹਿਸਾਬ ਦੇ ਨਾਲ ਜ਼ਿੰਦਗੀ ਚੱਲ ਰਹੀ ਹੈ। ਤੇ ਸਾਹਿਬ ਨੇ ਕਿਹਾ ਜਿਸ ਤਨ ਦੇ ਉੱਤੇ ਗਰਬ ਕਰਕੇ ਮਾਣ ਕਰਕੇ ਤੂੰ ਕਹਿੰਦਾ ਇਹ ਤਨ ਤੇਰਾ ਹੈ, ਤੇਰਾ ਨਹੀਂ ਹੈ। ਹੁਣ ਬਾਰ-ਬਾਰ ਸਤਿਗੁਰੂ ਨੇ ਬਾਣੀ ਦੇ ਵਿੱਚ ਇਹ ਗੱਲ ਸਾਨੂੰ ਦ੍ਰਿੜ ਕਰਾਈ, ਬਾਰ-ਬਾਰ ਸਤਿਗੁਰੂ ਕਹਿੰਦੇ ਨੇ ਵੀ ਤੇਰਾ ਤਨ ਘਟ ਰਿਹਾ, ਤੇਰੀ ਉਮਰ ਘਟ ਰਹੀ ਹੈ। ਛਿਨ, ਗੁਰੂ ਤੇਗ ਬਹਾਦਰ ਸਾਹਿਬ, ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਵੀ ਘੜੇ ਦੇ ਵਿੱਚ ਛੇਕ ਕਰ ਦਿਓ ਨਾ, ਤੇ ਇੱਕ ਇੱਕ ਬੂੰਦ ਕਰਕੇ ਉਹਦੇ ਵਿੱਚੋਂ ਪਾਣੀ ਰਿਸਦਾ ਜਾਂਦਾ, ਨਿਕਲਦਾ ਜਾਂਦਾ, ਨਿਕਲਦਾ ਜਾਂਦਾ। ਠੀਕ ਉਸੇ ਤਰੀਕੇ ਨਾਲ ਤੇਰੀ ਜ਼ਿੰਦਗੀ ਦਾ ਇੱਕ ਕੱਚਾ ਘੜਾ ਹੈ, ਇੱਕ ਇੱਕ ਦਿਨ ਕਰਕੇ ਇਹਦੇ ਵਿੱਚੋਂ ਘਟਦਾ ਜਾ ਰਿਹਾ, ਮੌਤ ਤੇਰੇ ਸਿਰ ਤੇ ਆ ਕੇ ਖੜੀ ਹੈ। ਤੇ ਮੌਤ ਕਿਉਂ ਚੇਤਾ ਕਰਾ ਰਿਹਾ ਸਾਹਿਬ ਬਾਰ-ਬਾਰ? ਉਹ ਇਸ ਕਰਕੇ ਚੇਤਾ ਕਰਾ ਰਿਹਾ, ਸਮਾਂ ਨੇੜੇ ਆ ਰਿਹਾ, ਜਿੰਨਾ ਸਮਾਂ ਮਿਲਿਆ ਨਾ ਇਹਨੂੰ ਸੰਭਾਲ ਲੈ, ਜਿੰਨਾ ਤੇਰੇ ਕੋਲ ਹੈ ਇਹਦੇ ਨਾਲ ਜਿੰਨੀ ਬਾਣੀ ਪੜ੍ਹੀ ਜਾਂਦੀ ਪੜ੍ਹ ਲੈ, ਇਹਦੇ ਵਿੱਚ ਜਿੰਨਾ ਸਿਮਰਨ ਕੀਤਾ ਜਾਂਦਾ ਹੈ ਕਰ ਲੈ, ਜਿੰਨਾ ਚੰਗਾ ਕੀਤਾ ਜਾਂਦਾ ਹੈ ਕਰ ਲੈ। ਪਤਾ ਨਹੀਂ, ਇਹਨੂੰ ਸਾਹਿਬ ਨੇ ਕਿਹਾ ਨਾ, ਮਾਤੇ ਜਾਪੈ ਸਾ ਆਵੈ ਕਿ ਨਾ ਆਵੈ ਰਾਮ। ਅਸੀਂ ਤੇ ਜ਼ਿੰਦਗੀ ਦੇ ਦਾਅਵੇ ਕਰਦੇ ਹਾਂ ਨਾ, ਸਤਿਗੁਰੂ ਦੀ ਬਾਣੀ ਨੇ ਕਿਹਾ ਇਹ ਵੀ ਭਰੋਸਾ ਨਹੀਂ ਵੀ ਇੱਕ ਸਾਹ ਤੂੰ ਲੈ ਲਿਆ ਤੇ ਸਰੀਰ ਦੇ ਵਿੱਚ ਆਉਣ ਵਾਲਾ ਸਾਹ ਆਉਣਾ ਕਿ ਨਹੀਂ ਆਉਣਾ, ਇਸ ਸਾਹ ਦੇ ਵਿੱਚ ਤੇ ਚੰਗਾ ਕਰ ਲੈ, ਹੁਣ ਤੇ ਚੰਗਾ ਸੋਚ ਲੈ। ਸਾਹਿਬ ਨੇ ਕਿਹਾ ਤਨ ਰੱਬੀ ਰੱਬੀ ਬਖਸ਼ਿਸ਼ ਹੈ, ਮਿਲਿਆ ਹੋਇਆ। ਇੱਕ ਹੋਰ ਚਲੋ ਬਚਨ ਚੇਤਾ ਆਇਆ, ਗੁਰੂ ਅਰਜਨ ਸਾਹਿਬ ਪਿਤਾ ਮਹਾਰਾਜ ਨੇ, ਸਤਿਗੁਰੂ ਕਹਿੰਦੇ ਅਸੀਂ ਤਨ ਦੀ ਬੜੀ ਵਡਿਆਈ ਕਰਦੇ ਹਾਂ, ਬੜਾ ਚੰਗਾ ਤਨ ਹੈ। ਪਾਤਸ਼ਾਹ ਜੀ ਕਹਿੰਦੇ ਨਾ, ਇਹ ਸਿਰਫ ਗੰਦਗੀ ਦਾ ਢੇਰ ਹੈ। ਜਿਸ ਤਨ ਨੂੰ ਮਾਣ ਕਰਕੇ ਕਹਿੰਦੇ ਆ ਨੀ ਬੜਾ ਸੁਹੱਪਣ ਹੈ, ਬੜਾ ਬਲ ਹੈ, ਸਤਿਗੁਰੂ ਕਹਿੰਦੇ ਗੰਦਗੀ ਦਾ ਢੇਰ ਹੈ, ਕੁਝ ਵੀ ਨਹੀਂ। ਸਤਿਗੁਰੂ ਨੇ ਉਦਾਹਰਣ ਬੜੀ ਕਮਾਲ ਦੇ ਦਿੱਤੀ। ਗਾਥਾ ਦਾ ਪਹਿਲਾ ਸ਼ਲੋਕ, ਕਰਪੂਰ ਪੁਹਪ ਸੁਗੰਧ ਪਰਸ ਮਾਨੁਖਿਆ ਦੇਹੰ ਮਲੀਣੰ। ਉਹ ਕਹਿੰਦੇ ਸੁਗੰਧੀ ਦੀਆਂ ਚੀਜ਼ਾਂ ਤਨ ਨੂੰ ਲਾਓ ਨਾ, ਜਿਹੜੀ ਚੀਜ਼ ਬਾਹਰ ਰੱਖੀ ਹੋਈ ਸੁਗੰਧੀ ਦੇ ਰਹੀ ਹੈ, ਬੜੀ ਵਧੀਆ, ਉਹਨੂੰ ਤਨ ਨੂੰ ਲਾਓ ਤੇ ਇਹ ਤਨ ਇੰਨਾ ਮੈਲਾ ਹੈ ਵੀ ਇਹਨੂੰ ਲੱਗਦਿਆਂ ਥੋੜੇ ਸਮੇਂ ਬਾਅਦ ਉਹਦੀ ਸੁਗੰਧੀ ਵੀ ਦੁਰਗੰਧ ਦੇ ਵਿੱਚ ਬਦਲ ਜਾਂਦੀ ਹੈ।
ਮਜਾ ਰੁਦਿਰ ਦੁਰਗੰਧ ਅਤ ਗਰਬੇਣ ਅਗਿਆਨਣੋ। ਅਗਿਆਨੀ ਇਨਸਾਨ ਗੰਦਗੀ ਦੇ ਢੇਰ ਦਾ ਮਾਣ ਕਰਕੇ ਬੈਠਾ ਹੈ। ਕੋਈ ਮੇਰੇ ਵਰਗਾ, ਮੇਰੇ ਵਰਗਾ ਬਲ ਹੈ ਕਿਸੇ ਵਿੱਚ? ਮੇਰੇ ਵਰਗੀ ਦੌਲਤ, ਮੇਰੇ ਵਰਗੀ ਤਾਕਤ ਹੈ ਕਿਸੇ ਕੋਲ? ਬਾਬਾ ਕਬੀਰ ਸਾਹਿਬ ਦਾ ਇੱਕ ਸ਼ਲੋਕ, ਬਾਬਾ ਕਬੀਰ ਸਾਹਿਬ ਕਹਿੰਦਾ ਨਾ ਮਾਣ ਕਰ, ਇੱਥੇ ਮਾਣ ਨਾ ਕਰੇ। ਪਤਾ ਨਹੀਂ ਕੀ ਸਬਬ ਹੋਣਾ ਆ, ਕੀ ਹਾਲ ਹੋਣਾ ਆ। ਤੇਰੇ ਵਰਗੇ ਪਹਿਲਾਂ ਵੀ ਬਥੇਰੇ ਸੀ ਜਿਹੜੇ ਤਨ ਦਾ ਮਾਣ ਕਰਦੇ ਰਹੇ, ਤਨ ਦਾ ਅਹੰਕਾਰ ਕਰਦੇ ਰਹੇ, ਅਖੀਰ ਨੂੰ ਕੀ ਹੋਇਆ? ਬਾਬਾ ਕਬੀਰ ਸਾਹਿਬ ਕਹਿੰਦੇ ਕਬੀਰ ਗਰਬ ਨਾ ਕੀਜੀਐ, ਉੱਚੋ ਦੇਖ ਆਵਾਸ, ਆਜ ਕਾਲ ਭੋਏ ਲੇਟਣਾ, ਉੱਪਰ ਜਾਮੈ ਘਾਸ। ਵੀ ਤੂੰ ਅੱਜ ਤੇ ਕਹਿੰਦਾ ਨਾ ਮੇਰੇ ਨਾਲ ਕੋਈ ਲੜ ਕੇ ਦਿਖਾਵੇ, ਅੜ ਕੇ ਵਿਖਾਵੇ ਮੇਰੇ ਨਾਲ, ਇੱਕ ਦਿਨ ਸਬਬ ਆਏਗਾ ਤੈਨੂੰ ਚੁੱਕ ਕੇ ਮਿੱਟੀ ਦੇ ਥੱਲੇ ਦੱਬ ਦੇਣਾ ਤੇ ਉੱਪਰ ਘਾਹ ਉੱਗ ਪੈਣਾ, ਕੀੜਿਆਂ ਨੇ ਤੈਨੂੰ ਖਾ ਜਾਣਾ ਆ, ਤੇ ਜ਼ਿੰਦਗੀ ਕੀ ਹੈ ਤੇਰੀ? ਦੂਜੀ ਗੱਲ ਕੀਤੀ ਸਾਹਿਬ ਨੇ ਧਨ ਦੀ। ਧਨ ਹੋਣਾ ਬੜੀ ਚੰਗੀ ਗੱਲ ਹੈ, ਬੰਦਾ ਮਿਹਨਤ ਕਰਕੇ ਮੁਸ਼ਕਤ ਕਰਕੇ ਕਮਾਵੇ, ਜਿੰਨਾ ਕਮਾਇਆ ਜਾਂਦਾ ਕਮਾ, ਪਰ ਧਨ ਦਾ ਮਾਣ ਹੋਣਾ ਬਹੁਤ ਮਾੜੀ ਗੱਲ ਹੈ। ਤੇ ਜ਼ਰੂਰੀ ਨਹੀਂ, ਕਈ ਵਾਰ ਨਾ ਸਾਧ ਸੰਗਤ ਅਸੀਂ ਇਸ ਨਿਰਣੇ ਨੂੰ ਲੈ ਜਾਂਦੇ ਹਾਂ ਵੀ ਜਿਹਦੇ ਕੋਲ ਬਹੁਤਾ ਧਨ ਹੈ ਨਾ ਉਹ ਮਾੜਾ ਹੀ ਹੋਏਗਾ। ਨਹੀਂ, ਕਈ ਵਾਰ ਤੁਹਾਡੇ ਪੱਲੇ ਕੱਖ ਵੀ ਨਹੀਂ ਨਾ, ਅਸੀਂ ਮਾਣ ਚੁੱਕੀ ਫਿਰਦੇ ਉਹ ਵੀ ਮਾੜਾ ਹੈ, ਤੇ ਇਹ ਜ਼ਿਆਦਾ ਮਾੜਾ ਆ। ਇੱਕ ਤੇ ਕਿਸੇ ਦੇ ਪੱਲੇ ਕੁਝ ਹੈ ਉਹ ਮਾਣ ਕਰ ਰਿਹਾ, ਕਈ ਵਾਰ ਕਿਸੇ ਦੇ ਪੱਲੇ ਹੁੰਦਾ ਕੱਖ ਨਹੀਂ ਤੇ ਮਾਣ ਬਹੁਤਾ ਚੁੱਕੀ ਫਿਰਦਾ। ਸਾਹਿਬ ਦੀ ਬਾਣੀ ਦਾ ਇੱਕ ਬਚਨ ਮਹਾਰਾਜ ਕਹਿੰਦੇ, ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਤੈਨੂੰ ਮਾਣ ਕਾਹਦਾ, ਕਿਹੜੀ ਗੱਲ ਦਾ ਮਾਣ ਕਰਕੇ ਤੂੰ ਆਪਣੇ ਆਪ ਨੂੰ ਦੂਜਿਆਂ ਦੇ ਨਾਲੋਂ ਵੱਖਰਾ ਸਮਝ। ਤੁਸੀਂ ਵੇਖੋ ਵੀ ਕਈ ਵਾਰ ਕੀ ਹੁੰਦਾ ਹੈ ਆਮ ਬੰਦੇ ਦੀ ਜ਼ਿੰਦਗੀ, ਤੁਸੀਂ ਵੀ ਇਹ ਚੀਜ਼ਾਂ ਹੰਢਾਈਆਂ ਹੋਣਗੀਆਂ ਵੀ ਜਿਹੜੇ ਸਾਡੇ ਨਾਲ ਪੜ੍ਹੇ, ਸਾਡੇ ਨਾਲ ਖੇਡੇ, ਸਾਡੇ ਨਾਲ ਵਿਚਰੇ, ਚਲੋ ਸਬਬ ਬਣਿਆ ਉਹਨਾਂ ਨੂੰ ਸਾਡੇ ਤੋਂ ਉੱਚ ਪਦਵੀ ਮਿਲ ਗਈ, ਚਾਰ ਪੈਸੇ ਸਾਡੇ ਤੋਂ ਵੱਧ ਕਮਾ ਲਏ, ਉਹਨਾਂ ਦੀ ਹਵਾ ਬਦਲ ਗਈ, ਉਹਨਾਂ ਦੀ ਤੋਰ ਬਦਲ ਗਈ, ਉਹਨਾਂ ਦੀ ਦੇਖਣੀ ਬਦਲ ਗਈ, ਉਹਨਾਂ ਦੀ ਬੋਲੀ ਬਦਲ ਗਈ। ਉਹਨੂੰ ਸਾਹਿਬ ਨੇ ਬੜੀ ਪਿਆਰੀ ਗੱਲ ਦੇ ਨਾਲ ਬਿਆਨ ਕੀਤਾ। ਸਾਹਿਬ ਦੀ ਬਾਣੀ ਕਹਿੰਦੇ ਵੀ ਭਾਈ ਤੈਨੂੰ ਮਾਣ ਕਿਹੜੀ ਗੱਲ ਦਾ, ਵੀ ਤੂੰ ਤੇ ਤੇਰੀ ਤੇ ਤੋਰ ਹੀ ਬਦਲੀ ਫਿਰ ਰਹੀ ਹੈ, ਤੂੰ ਤੇ ਜਿੱਦਾਂ ਪਹਿਲਾਂ ਸੀ ਤੇ ਹੁਣ ਦੇ ਵਿੱਚ ਬੜਾ ਅੰਤਰ ਹੈ।
ਉਹਨੂੰ ਸਾਹਿਬ ਨੇ ਕਿਹਾ ਐਡੋ ਟੇਡੋ ਜਾਤ, ਕਹਾ ਨਰ ਗਰਬਸ ਥੋੜੀ ਬਾਤ। ਸ਼ਬਦ ਬੜੇ ਕਮਾਲ ਦਾ, ਕਦੇ ਅਰਥ ਪੜ੍ਹੇ ਹੋਏ ਦੇ ਸਬਬ ਸਮਾਂ ਕੱਢ ਕੇ ਨਾ। ਕਹਾ ਨਰ ਗਰਬਸ ਥੋੜੀ ਬਾਤ, ਮਨ ਦਸ ਨਾਜ ਟਕਾ ਚਾਰ ਗਾਂਠੀ ਐਂਡੋ ਟੇਡੋ ਜਾਤ। ਬੰਦਿਆ ਕਿਹੜੀ ਗੱਲ ਦਾ ਮਾਣ ਕਰਿਆ ਫਿਰਦਾ ਤੂੰ, ਤੇਰੀ ਤੇ ਤੋਰ ਹੀ ਬਦਲ ਗਈ। ਇਸੇ ਗੱਲ ਦਾ ਮਾਣ, ਮਨ ਦਸ ਨਾਜ, ਤੇਰੇ ਕੋਲ ਚਾਰ ਦਾਣੇ ਦੂਜਿਆਂ ਨਾਲੋਂ ਵੱਧ ਹੈ, ਇਸ ਗੱਲ ਦਾ ਮਾਣ। ਟਕਾ ਚਾਰ ਗਾਂਠੀ, ਚਾਰ ਟਕੇ ਤੂੰ ਦੂਜੇ ਨਾਲੋਂ ਵੱਧ ਕਮਾ ਲੈਣਾ, ਇਸ ਗੱਲ ਦਾ ਮਾਣ। ਕਹਾ ਨਰ ਗਰਬਸ ਥੋੜੀ ਬਾਤ, ਮਨ ਦਸ ਨਾਜ ਟਕਾ ਚਾਰ ਗਾਂਠੀ ਐਡੋ ਟੇਡੋ ਜਾਤ। ਦਿਵਸ ਚਾਰ ਕੀ ਕਰੋ ਸਾਹਿਬੀ ਜੈਸੇ ਬਨ ਹਰ ਪਾਤ। ਚਾਰ ਦਿਨ ਦਾ ਚੌਧਰੀ ਬਣ ਜਾ, ਚਾਰ ਦਿਨ ਦਾ ਤੂੰ ਅਮੀਰ ਬਣ ਜਾ, ਜਿਸ ਤਰੀਕੇ ਦੇ ਨਾਲ ਦਰਖਤਾਂ ਨੂੰ ਲੱਗੇ ਹੋਏ ਪੱਤੇ ਝੜ ਜਾਂਦੇ ਆ ਨਾ, ਤੂੰ ਵੀ ਝੜ ਜਾ। ਨਾ ਕੋਈ ਲੈ ਆਇਓ ਇਸ ਧਨ ਕੋ, ਨਾ ਕੋ ਲੈ ਜਾਤ। ਤੇ ਨਾ ਤੂੰ ਲੈ ਕੇ ਆਇਆ ਸੀ ਤੇ ਨਾ ਤੂੰ ਇਸ ਧਨ ਨੂੰ ਲੈ ਕੇ ਜਾਣਾ ਆ। ਇੱਥੇ ਤੈਨੂੰ ਮਿਲਿਆ ਮਾਣ ਕਰ ਲੈ, ਇੱਥੇ ਤੈਨੂੰ ਮਿਲਿਆ ਜ਼ਿੰਦਗੀ ਨੂੰ ਮਾਣ ਲੈ, ਮਾਣ ਛੱਡ ਕੇ ਬੰਦਿਆਂ ਨਾਲ ਵਰਤਣਾ ਸਿੱਖ ਲੈ। ਇਹਨੂੰ ਕਈ ਵਾਰ ਕਿਹਾ ਵੀ ਬੰਦੇ ਨੂੰ ਅਮੀਰੀ ਮਿਲੇ ਮੁਬਾਰਕ ਹੈ, ਪਰ ਸਿਰ ਨੂੰ ਨਾ ਚੜੇ। ਜਿਨ੍ਹਾਂ ਦੇ ਸਿਰ ਨੂੰ ਚੜ੍ਹਦੀ ਨਾ, ਫਿਰ ਬੰਦੇ ਨੂੰ ਬੰਦਾ ਸਮਝਣ ਦੇ ਵਾਸਤੇ ਤਿਆਰ ਨਹੀਂ ਹੁੰਦੇ। ਸਾਹਿਬ ਦੀ ਬਾਣੀ ਨੇ ਇੱਥੇ ਜ਼ਿਕਰ ਕੀਤਾ, ਸਤਿਗੁਰੂ ਕਹਿੰਦੇ ਮੈਂ ਨਾਹੀ ਕਛ ਆਹੇ ਨਾ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ। ਹੁਣ ਇਹ ਪ੍ਰਣ, ਇਹ ਅਰਦਾਸ ਹੈ, ਸਤਿਗੁਰੂ ਮੇਰਾ ਕੁਝ ਵੀ ਨਹੀਂ ਹੈ, ਨਾ ਤਨ ਮੇਰਾ ਹੈ ਨਾ ਧਨ ਮੇਰਾ ਹੈ, ਇਹ ਤੇ ਸਭ ਕੁਝ ਤੇਰੀ ਬਖਸ਼ਿਸ਼ ਹੈ ਨਾ। ਜੀਉ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ। ਇਹ ਸਾਡਾ ਕੀ ਹੈ? ਰੱਬ ਨੇ ਦੇ ਦਿੱਤਾ, ਉਹਨੇ ਬਖਸ਼ਿਸ਼ ਕੀਤੀ, ਉਹਨੇ ਸਾਡੇ ਉੱਤੇ ਰਹਿਮਤ ਕੀਤੀ, ਸਾਨੂੰ ਸਾਡਾ ਸਰੀਰ ਦੇ ਦਿੱਤਾ, ਤੇ ਉਹਦੀ ਬਖਸ਼ਿਸ਼ ਉਹਦੀ ਰਹਿਮਤ ਹੋਈ, ਜਿੱਥੇ ਉਹਨੇ ਸਰੀਰ ਦਿੱਤਾ ਉੱਥੇ ਸਰੀਰ ਨੂੰ ਖਾਣ ਵਾਸਤੇ ਦਾਣੇ ਵੀ ਦੇ ਦਿੱਤੇ। ਇਹ ਤੇ ਉਹਦੀ ਬਖਸ਼ਿਸ਼ ਰਹਿਮਤ ਹੈ ਨਾ। ਤੇ ਅਸੀਂ ਉਸ ਸ਼ੁਕਰ ਨੂੰ ਛੱਡ ਕੇ ਵੀ ਰੱਬਾ ਤੂੰ ਖਾਣ ਨੂੰ ਦਿੱਤਾ, ਤੂੰ ਰਹਿਣ ਨੂੰ ਦਿੱਤਾ, ਤੇ ਬੰਦਾ ਆਪਣੇ ਉੱਤੇ ਮਾਣ ਕਰਕੇ ਦੂਜੇ ਨੂੰ ਕਹਿੰਦਾ ਵੇਖਿਆ ਤੇਰੇ ਨਾਲੋਂ ਵੱਡਾ ਹੈ ਨਾ। ਸਾਹਿਬ ਦਾ ਇੱਕ ਹੋਰ ਬਚਨ ਕਹਿ ਕੇ ਮੈਂ ਅਗਲੇ ਪਦੇ ਵੱਲ ਵਧਾਂ। ਬਾਬਾ ਕਬੀਰ ਸਾਹਿਬ ਕਹਿੰਦੇ, ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜੋ ਸੋ ਨਾਉ ਸਮੁੰਦ ਮੈਂ ਕਿਆ ਜਾਣਾ ਕਿਆ ਹੋਏ। ਮਾਣ ਨਾ ਕਰ, ਅਹੰਕਾਰ ਨਾ ਕਰ, ਤੇ ਕਦੇ ਵੀ ਗਰੀਬ ਨੂੰ ਵੇਖ ਕੇ ਨਾ ਹੱਸੀ, ਆਪਣੇ ਤੋਂ ਨੀਵੇਂ ਨੂੰ ਵੇਖ ਕੇ ਕਦੇ ਨਾ ਹੱਸੀ। ਤੈਨੂੰ ਰੱਬ ਨੇ ਦਿੱਤਾ ਮੁਬਾਰਕ ਹੈ। ਜਦੋਂ ਵੀ ਤੂੰ ਆਪਣੇ ਤੋਂ ਥੱਲੇ ਵਾਲੇ ਨੂੰ ਵੇਖ ਕੇ ਹੱਸ ਰਿਹਾ ਨਾ, ਬਾਬਾ ਕਬੀਰ ਸਾਹਿਬ ਕਹਿੰਦੇ ਅਜੋ ਸੋ ਨਾਉ ਸਮੁੰਦ ਮੈਂ, ਹਜੇ ਬੇੜਾ ਬੰਨੇ ਨਹੀਂ ਲੱਗਾ।
ਪਤਾ ਨਹੀਂ ਸਬਬ ਕਿੱਦਾਂ ਦਾ ਬਣਦੇ, ਮਹਾਰਾਜ ਕਿਰਪਾ ਕਰੇ, ਨਹੀਂ ਤੇ ਇੱਕੋ ਗੇੜਾ ਹਸਪਤਾਲ ਦਾ ਵੱਡੇ ਵੱਡੇ ਖਜ਼ਾਨੇ ਹਿਲਾ ਕੇ ਰੱਖ ਦਿੰਦਾ। ਤੇ ਉਹਦੀ ਬਖਸ਼ਿਸ਼ ਹੈ, ਉਹਦੀ ਰਹਿਮਤ ਹੈ, ਉਹ ਦੇ ਰਿਹਾ ਤੇ ਦੇ ਰਿਹਾ, ਤੇ ਉਹਨੂੰ ਰੰਗ ਰੰਕ ਨੂੰ ਰਾਜਾ ਤੇ ਰਾਜੇ ਨੂੰ ਰੰਕ ਬਣਾਉਣ ਲੱਗਿਆ ਸਮਾਂ ਲੱਗਦਾ। ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ, ਕੁਝ ਵੀ ਕਰ ਸਕਦਾ। ਉਹਦੀ ਲੀਲਾ ਹੈ, ਉਹਦੀ ਖੇਡ ਹੈ। ਸਬਬ ਇਦਾਂ ਦਾ ਬਣੇਗਾ, ਰਾਜੇ ਨੂੰ ਪਲ ਦੇ ਵਿੱਚ ਭਿਖਾਰੀ ਬਣਾ ਕੇ ਠੂਠਾ ਫੜ ਕੇ ਦਰਵਾਜ਼ੇ ਤੇ ਖੜਾ ਕਰਕੇ ਰੱਖ ਦੇਗਾ। ਤੇਰੇ ਕੋਲ ਸਭ ਕੁਝ ਹੈ। ਤੇ ਵੱਡੇ ਵੱਡੇ ਅਮੀਰ ਹਸਪਤਾਲਾਂ ਦੇ ਸਾਹਮਣੇ ਖੜੇ ਹੋਏ ਗੜਗੜਾਉਂਦੇ ਹੋਏ ਵੇਖਿਆ ਵੀ ਸਾਨੂੰ ਬਲੱਡ ਮਿਲ ਜਾਏਗਾ। ਉਹ ਕਹਿੰਦਾ ਤੇਰੇ ਕੋਲ ਤਾਂ ਪੈਸਾ ਬੜਾ ਆ। ਕਹਿੰਦਾ ਪੈਸਾ ਤੇ ਹੈ ਪਰ ਨਹੀਂ ਮਿਲ ਰਿਹਾ। ਇੱਥੇ ਪਤਾ ਲੱਗਦਾ ਨਾ ਮਾਣ। ਇਹਨੂੰ ਸਾਹਿਬ ਨੇ ਕਿਹਾ ਸਭ ਕੁਝ ਤੇਰਾ ਹੈ ਰੱਬਾ, ਤੂੰ ਦਿੱਤਾ ਤੇ ਜਿੱਥੇ ਤੂੰ ਦਿੱਤਾ ਨਾ ਇਹਦੇ ਵਿੱਚ ਰਹਿਣਾ ਸਿਖਾ। ਸਾਹਿਬ ਨੇ ਪਹਿਲਾ ਬੰਦ ਹੈ ਜੀ ਸ਼ਬਦ ਦਾ, ਪਾਨੀ ਮੈਲਾ ਮਾਟੀ ਗੋਰੀ। ਇਨਸਾਨ ਦੀ ਜ਼ਿੰਦਗੀ ਦੀ ਅਸਲ ਸੱਚਾਈ ਕੀ ਹੈ? ਇਹਦੀ ਜਿਹੜੀ ਪੈਦਾਇਸ਼ ਹੋ ਰਹੀ ਹੈ, ਜਿੱਥੋਂ ਇਹਦੇ ਸਰੀਰ ਦੀ ਉਤਪਤੀ ਹੋ ਰਹੀ ਹੈ, ਮੈਲੇ ਪਾਣੀ ਤੇ ਮਾਂ ਦੇ ਲਹੂ ਦੇ ਵਿੱਚੋਂ ਸਾਡਾ ਸਰੀਰ ਬਣਿਆ, ਜਿਹਨੂੰ ਅਸੀਂ ਕਹਿੰਦੇ ਹਾਂ ਅਸੀਂ ਬੜੇ ਸੋਹਣੇ ਆ ਜੀ, ਬੜਾ ਚੰਗਾ ਸਾਡਾ ਸਰੀਰ। ਮੈਲੇ ਪਾਣੀ ਤੇ ਮਾਂ ਦੇ ਲਹੂ ਦੇ ਵਿੱਚੋਂ ਇਹ ਸਰੀਰ ਦੀ ਪੈਦਾਇਸ਼ ਹੋਈ। ਇਸ ਮਾਟੀ ਕੀ ਪੁੱਤਰੀ ਜੋਰੀ। ਇਹਨੂੰ ਪੁੱਤਰੀ ਨਹੀਂ ਪੜ੍ਹਨਾ, ਜਿਹਨੂੰ ਨੂੰ ਪੁੱਤਰੀ ਪੜੋਗੇ ਪੁੱਤਰੀ ਦਾ ਅਰਥ ਹੋ ਜਾਏਗਾ ਧੀ, ਤੇ ਜਦੋਂ ਪੁੱਤਰੀ ਪੜਾਂਗੇ ਪੁੱਤਰੀ ਦਾ ਅਰਥ ਹੈ ਪੁਤਲੀ। ਇਸ ਮਾਟੀ ਕੀ ਪੁੱਤਰੀ ਜੋਰੀ, ਇਹ ਮਿੱਟੀ ਬਣਾ ਕੇ ਤੇ ਇੱਕ ਪੁਤਲਾ ਬਣਾ ਕੇ ਸਾਨੂੰ ਦੇ ਦਿੱਤਾ। ਇਹ ਪੁਤਲਾ ਬਣਾ ਦਿੱਤਾ ਮਿੱਟੀ ਦਾ। ਤੇ ਕੀ ਹੈ? ਇਸ ਮਾਟੀ ਮੈਂ ਪਵਨ ਸਮਾਇਆ। ਮਿੱਟੀ ਜੋੜ ਕੇ ਇਸ ਮਿੱਟੀ ਦੇ ਵਿੱਚ ਪਵਨ, ਪਵਨ ਦਾ ਅਰਥ ਸਵਾਸ। ਇਹ ਮਿੱਟੀ ਨੂੰ ਇਕੱਠੀ ਕਰਕੇ ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ, ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਧੂਰ ਸਕੇਲ ਕੈ ਪੁਰੀਆ ਬਾਂਦੀ ਦੇਹ। ਤੇਰਾ ਸਰੀਰ ਪਤਾ ਕੀ ਹੈ? ਉਹ ਕਹਿੰਦੇ ਜਿਵੇਂ ਮਿੱਟੀ ਇਕੱਠੀ ਕਰਕੇ ਨਾ ਇੱਕ ਪੁੜੀ ਬੰਨ ਕੇ ਕਿਸੇ ਨੂੰ ਦੇ ਦਿੱਤੀ ਵੀ ਜਾ ਖੇਡੀ ਜਾ, ਇਹ ਸਾਡਾ ਸਰੀਰ ਹੈ। ਵੀ ਫਰੀਦਾ ਧੂਰ ਸਕੇਲ ਕੇ ਪੁਰੀਆ ਬਾਂਦੀ ਦੇਹ, ਤੇ ਇੱਕ ਸਮਾਂ ਇਹ ਆਏਗਾ ਵੀ ਜਦੋਂ ਤੱਕ ਖੇਡ ਰਹੇ ਆ ਖੇਡ ਰਹੇ ਆ, ਤੇ ਇੱਕ ਸਮਾਂ ਉਹ ਆਏਗਾ ਅੰਤ ਖੇ ਕੀ ਖੇ, ਜਦੋਂ ਤੱਕ ਤੇਰੇ ਕੋਲ ਹੈ ਇਹਨੇ ਮਿੱਟੀ ਹੈ ਤੇ ਮਿੱਟੀ ਦੇ ਵਿੱਚ ਮਿਲ ਜਾਣਾ, ਪਿੱਛੇ ਕੁਝ ਵੀ ਨਹੀਂ ਰਹਿਣਾ। ਸਾਹਿਬ ਦੀ ਬਾਣੀ ਨੇ ਇੱਥੇ ਸਾਹਿਬ ਨੇ ਜ਼ਿਕਰ ਕੀਤਾ, ਇਸ ਮਾਟੀ ਮੈਂ ਪਵਨ ਸਮਾਇਆ। ਮਿੱਟੀ ਹੈ, ਜਦੋਂ ਤੱਕ ਇਹਦੇ ਵਿੱਚ ਸਵਾਸ ਨਾ ਆਉਣ ਕੌਣ ਪ੍ਰਵਾਨ ਕਰਦਾ ਹੈ ਜੀ? ਬੱਚੇ ਦਾ ਜਨਮ ਹੋਵੇ ਉਹਦੇ ਸਵਾਸ ਨਹੀਂ ਹੈ, ਕਹਿੰਦੇ ਵੀ ਨਾ ਜੀ ਅਸੀਂ ਨਹੀਂ ਰੱਖਦੇ, ਸਰੀਰ ਤੇ ਹੈ ਨਾ ਸਵਾਸ ਨਹੀਂ ਹੈ ਤਾਂ ਅਸੀਂ ਕੀ ਕਰਨਾ। ਇਸ ਮਾਟੀ ਮੈਂ ਪਵਨ ਸਮਾਇਆ, ਇਹਦੇ ਵਿੱਚ ਸਵਾਸ ਟਿਕਾ ਦਿੱਤੇ।
ਝੂਠਾ ਪਰਪੰਚ ਜੋਰ ਚਲਾਇਆ, ਇਹ ਝੂਠਾ ਜਿਹਾ ਜੋੜ ਚਲਾ ਕੇ ਜਦੋਂ ਤੱਕ ਚੱਲ ਰਿਹਾ, ਝੂਠਾ ਮਤਲਬ ਕੀ ਹੈ? ਭਰੋਸਾ ਕੋਈ ਨਹੀਂ। ਉਹਨੇ ਪਰਪੰਚ ਜੋੜ ਕੇ ਹੱਥ ਦੇ ਵਿੱਚ ਫੜਾ ਦਿੱਤਾ। ਕਈ ਵਾਰ ਆਪਾਂ ਕਹਿੰਦੇ ਨੇ ਵੀ ਕਿਸੇ ਤੋਂ ਕੋਈ ਸਮਾਨ ਲੈਣ ਗਏ, ਕਹਿੰਦਾ ਮੈਂ ਜੋੜ ਕੇ ਚਲਾ ਕੇ ਤੇ ਤੈਨੂੰ ਦੇ ਦੇਣਾ, ਉਹ ਭਰੋਸਾ ਕੋਈ ਨਹੀਂ, ਇੱਥੇ ਬੰਦ ਹੋ ਜਾਏ, ਕੱਲ ਬੰਦ ਹੋ ਜਾਏ, ਕੋਈ ਪਤਾ ਨਹੀਂ ਇਹਦਾ। ਉਹਨੇ ਗਰੰਟੀ ਥੋੜੀ ਲਈ ਹੈ ਰੱਬ ਨੇ ਕੋਈ ਬਣਾ ਕੇ ਵੀ ਤੇਰੀ ਗਰੰਟੀ ਹੈ ਨਾ। ਚੱਲਦਾ ਤੇ ਚੱਲਦਾ ਸਾਰੀ ਜ਼ਿੰਦਗੀ ਚੱਲਦਾ ਰਹੇ, ਸੌ ਸਾਲ ਚੱਲ ਜਾਏ ਤੇ ਨਾ ਚੱਲੇ ਤੇ ਜੰਮਣ ਤੋਂ ਬਾਅਦ ਹੀ ਕੁਝ ਘੰਟੇ ਜਿਉਂਦਾ ਤੇ ਚਲਿਆ ਜਾਂਦਾ। ਝੂਠਾ ਪਰਪੰਚ ਜੋਰ ਚਲਾਇਆ। ਅਗਲੇ ਸਾਹਿਬ ਨੇ ਜ਼ਿਕਰ ਕੀਤਾ, ਕਿਨਹੂ ਲਾਖ ਪਾਂਚ ਕਰ ਜੋਰੀ। ਇਸ ਝੂਠੇ ਪਰਪੰਚ, ਝੂਠੇ ਸਰੀਰ ਦੇ ਨਾਲ ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਪੰਜ ਪੰਜ ਲੱਖ ਦੀਆਂ ਜਾਇਦਾਦਾਂ ਜੋੜ ਲਈਆਂ। ਹੁਣ ਪੰਜ ਲੱਖ ਇੱਥੇ ਮਹਾਰਾਜ ਨੇ ਜਿਹੜਾ ਲਫ਼ਜ਼ ਵਰਤਿਆ ਦਾ ਮਤਲਬ ਇਹ ਨਹੀਂ ਅੱਜ ਕਹਾਂਗਾ ਪੰਜ ਲੱਖ ਤੇ ਕੁਝ ਵੀ ਨਹੀਂ। ਜਿਸ ਵੇਲੇ ਦੇ ਵਿੱਚ ਭਗਤ ਕਬੀਰ ਸਾਹਿਬ ਪੰਜ ਲੱਖ ਲਫ਼ਜ਼ ਵਰਤ ਰਹੇ, ਬਹੁਤ ਵੱਡੀ ਗੱਲ ਹੈ। ਪਰ ਜਦੋਂ ਬਾਣੀ ਦੀ ਗੱਲ ਕਰਾਂਗੇ, ਬਾਣੀ ਦਾ ਮਤਲਬ ਇਹ ਹੈ ਵੀ ਸਮੇਂ ਦੇ ਹਿਸਾਬ ਦੇ ਨਾਲ ਬੰਦੇ ਨੇ ਬੜੀ ਜਾਇਦਾਦ ਇਕੱਠੀ ਕਰ ਲਈ, ਇਸ ਸਰੀਰ ਦੇ ਨਾਲ ਬੜਾ ਕੁਝ ਇਕੱਠਾ ਕਰ ਲਿਆ। ਕਿਨਹੂ ਲਾਖ ਪੰਜ ਕੀ ਜੋਰੀ, ਪਰ ਇੰਨੀ ਜਾਇਦਾਦ ਇਕੱਠੀ ਕਰਨ ਤੋਂ ਬਾਅਦ, ਇੰਨਾ ਧਨ ਮਾਲ ਇਕੱਠਾ ਕਰਨ ਤੋਂ ਬਾਅਦ, ਅੰਤ ਕੀ ਬਾਰ ਗਗਰੀਆ ਫੋਰੀ, ਮੌਤ ਨੇ ਆ ਕੇ ਉਹਦਾ ਵੀ ਘੜਾ ਭੰਨ ਦਿੱਤਾ। ਇਹਨੂੰ ਸਾਹਿਬ ਦੀ ਬਾਣੀ ਦਾ ਬਚਨ ਸਤਿਗੁਰੂ ਕਹਿੰਦੇ ਮੌਤ ਜਿਹੜੀ ਹੈ ਨਾ, ਉਹ ਅਮੀਰ ਤੇ ਗਰੀਬ ਨਹੀਂ ਵੇਖਦੀ। ਰਾਣਾ ਰਾਓ ਨਾ ਕੋ ਰਹਿ ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦਾ ਧੀਰ। ਜਨਮ ਜੀਵਨ ਦੇ ਵਿੱਚ ਬੰਦਾ ਕੋਈ ਕਹਿ ਸਕਦਾ ਮੈਂ ਅਮੀਰ ਆ, ਮੈਨੂੰ ਇਸ ਤਰੀਕੇ ਨਾਲ ਜੀਣਾ। ਮੌਤ ਨਹੀਂ ਵੇਖਦੀ ਤੂੰ ਅਮੀਰ ਹੈ ਤੂੰ ਗਰੀਬ ਹੈ, ਜਿੱਥੇ ਉਹਨੇ ਆਉਣਾ, ਜਿਹੜੇ ਸਮੇਂ ਦੇ ਵਿੱਚ ਉਹਨੇ ਆਉਣਾ, ਉਹਨੇ ਗਰੀਬ ਨੂੰ ਵੀ ਉਸ ਹਿਸਾਬ ਦੇ ਨਾਲ ਢਾਉਣਾ ਆ, ਅਮੀਰ ਨੂੰ ਵੀ ਉਸ ਹਿਸਾਬ ਦੇ ਨਾਲ ਢਾਉਣਾ ਹੈ। ਲਫ਼ਜ਼ ਵਰਤੇ ਵੀ ਜਿਨ੍ਹਾਂ ਨੇ ਕੁਝ ਵੀ ਨਹੀਂ ਇਕੱਠਾ ਕੀਤਾ ਮਰੇ ਉਹ ਵੀ, ਤੇ ਜਿਹੜੇ ਸਿਰਫ ਸਾਰੀ ਜ਼ਿੰਦਗੀ ਇਕੱਠਾ ਕਰਦੇ ਰਹੇ, ਇਹ ਵੀ ਹੋ ਜਾਏ, ਇਹ ਵੀ ਹੋ ਜਾਏ, ਇਹ ਵੀ ਹੋ ਜਾਏ, ਮੌਤ ਨੇ ਉਹਨਾਂ ਨੂੰ ਲੈ ਜਾਣ ਲੱਗਿਆ ਵੀ ਇੱਕ ਵਾਰ ਨਹੀਂ ਸੋਚਿਆ ਵੀ ਤੇਰਾ ਕੀ ਕਰਨਾ। ਕਿਨਹੂ ਲਾਖ ਪਾਂਚ ਕੀ ਜੋਰੀ, ਅੰਤ ਕੀ ਬਾਰ ਗਗਰੀਆ ਫੋਰੀ, ਕਹਿ ਕਬੀਰ ਇਕ ਨੀਵ ਉਸਾਰੀ। ਬਾਬਾ ਕਬੀਰ ਸਾਹਿਬ ਕਹਿੰਦੇ ਇਹ ਹੰਕਾਰੀ ਜੀਵ, ਤੂੰ ਜੇ ਆਪਣੀ ਨੀਂਹ ਖੜੀ ਕਰਕੇ ਬੈਠਾ ਹੈ ਨਾ, ਆਪਣੇ ਆਪ ਦੇ ਵਿੱਚ ਹੰਕਾਰ ਕਰਕੇ ਬੈਠਾ ਹੈ, ਮਾਣ ਕਰਕੇ ਬੈਠਾ ਹੈ, ਆਪਣੇ ਉੱਤੇ ਜ਼ੋਰ ਕਰਕੇ ਬੈਠਾ ਹੈ, ਖਿਨ ਮੈਂ ਬਿਨਸ ਜਾਏ ਅਹੰਕਾਰੀ। ਅਹੰਕਾਰੀ ਬੰਦਿਆ ਜਿੰਨਾ ਮਰਜ਼ੀ ਮਾਣ ਕਰ ਲੈ, ਪਤਾ ਹੀ ਨਹੀਂ ਲੱਗਣਾ ਵੀ ਕਦੋਂ ਖਤਮ ਹੋ ਗਿਆ। ਬੜੇ ਆਏ ਸੀ। ਬਾਬਾ ਫਰੀਦ ਸਾਹਿਬ ਦਾ ਇੱਕ ਬਚਨ, ਬਾਬਾ ਫਰੀਦ ਸਾਹਿਬ ਕਹਿੰਦੇ ਅਸੀਂ ਸੋਚਦੇ ਹਾਂ ਵੀ ਅਸੀਂ ਦੁਨੀਆ ਚਲਾ, ਅਸੀਂ ਸੋਚਦੇ ਹਾਂ ਵੀ ਅਸੀਂ ਸਭ ਕੁਝ ਚਲਾ ਰਹੇ ਹਾਂ। ਸਾਨੂੰ ਇਹ, ਮੈਨੂੰ, ਮੇਰੇ ਸਮੇਤ ਸਾਨੂੰ ਸਾਰਿਆਂ ਨੂੰ ਇਹ ਮਾਣ ਹੁੰਦਾ ਵੀ ਮੈਂ ਨਾ ਆਪਣਾ ਟੱਬਰ ਪਾਲ ਰਿਹਾ। ਤੇ ਕਈ ਵਾਰ ਅਸੀਂ ਗੁੱਸੇ ਦੇ ਵਿੱਚ ਆ ਕੇ ਆਪਣੇ ਪਰਿਵਾਰ ਨੂੰ ਕਹਿ ਦੇਣਾ ਵੀ ਮੈਂ ਤੁਹਾਡੇ ਖਾਤਰ ਇੰਨਾ ਕੁਝ ਕਰ ਰਿਹਾ। ਚਲੋ ਇਹ ਇੱਕ ਸਾਡੀ ਜ਼ਿੰਮੇਵਾਰੀ ਆ, ਪਰ ਸਾਨੂੰ ਇਹ ਭੁਲੇਖਾ ਕਿ ਤੂੰ ਕਰ ਰਿਹਾ ਤਾਂ ਹੋ ਰਿਹਾ। ਬਹੁਤ ਵੱਡਾ ਭੁਲੇਖਾ ਸਾਨੂੰ ਵੀ ਮੈਂ ਕਰ ਰਿਹਾ ਤਾਂ ਹੋ ਰਿਹਾ ਨਾ। ਬਾਬਾ ਫਰੀਦ ਸਾਹਿਬ ਕਹਿੰਦੇ, ਜਿਤ ਆਸਣ ਹਮ ਬੈਠੇ ਕੇਤੇ ਬੈਸ ਗਏ। ਜਿੱਥੇ ਤੂੰ ਬੈਠਾ ਨਾ ਤੇ ਤੇਰੇ ਤੋਂ ਪਹਿਲਾਂ ਵੀ ਬਥੇਰੇ ਬੈਠੇ ਸੀ, ਉਹ ਚਲੇ ਗਏ, ਦੁਨੀਆ ਤਾਂ ਵੀ ਨਹੀਂ ਰੁਕੀ, ਤੇ ਤੂੰ ਚਲੇ ਜਾਣਾ, ਦੁਨੀਆ ਨੇ ਤਾਂ ਵੀ ਨਹੀਂ ਰੁਕਣਾ। ਸਾਡੇ ਸਹਾਰੇ ਸਾਨੂੰ ਤੇ ਇੱਕ ਡਿਊਟੀ ਮਿਲੀ ਹੈ, ਜੋਬ ਮਿਲੀ ਹੈ, ਬਸ ਜਦੋਂ ਤੱਕ ਇਹ ਸਰੀਰ ਚੱਲਦਾ ਉਹ ਚਲਾ ਰਿਹਾ ਤੇ ਚੱਲੀ ਚੱਲਣਾ। ਜਿਸ ਦਿਨ ਉਹਨੇ ਖੇਡ ਰੋਕ ਦਿੱਤੀ ਨਾ, ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਰਹਿ ਸਕਦੇ ਜੀ। ਇੱਕ ਬੜਾ ਪਿਆਰਾ ਬਚਨ ਨਾ ਮੈਨੂੰ ਸਾਹਿਬ ਦੀ ਬਾਣੀ ਦੇ ਵਿੱਚ ਚੇਤਾ ਆਉਂਦਾ, ਅਕਸਰ ਜਦੋਂ ਕਿਤੇ ਅਸੀਂ ਕਿਸੇ ਦੇ ਅੰਤਿਮ ਅਰਦਾਸ ਤੇ ਇਕੱਠੇ ਹੁੰਦੇ, ਮੈਂ ਬੜੀ ਵਾਰ ਉਹ ਬਚਨ ਸਾਂਝਾ ਕਰਦਾ ਹੁੰਦਾ। ਸਤਿਗੁਰੂ ਦੀ ਬਾਣੀ ਦੇ ਵਿੱਚ ਨਾ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਰਾਈ। ਹੁਣ ਕਵੀ ਆਪਣੇ ਤਰੀਕੇ ਦੇ ਨਾਲ ਨਾ ਜਿਹੜੀਆਂ ਚੀਜ਼ਾਂ ਬੋਲਦੀਆਂ ਵੀ ਉਹਨਾਂ ਦੇ ਮੂੰਹੋਂ ਚੋਂ ਚੀਜ਼ਾਂ ਕਢਾ ਕੇ ਤੇ ਉਹ ਗੱਲ ਬਣਾ ਦਿੰਦੇ। ਸਾਹਿਬ ਨੇ ਆਤਮਾ ਦੀ ਤੇ ਸਰੀਰ ਦੀ ਗੱਲ ਕਰਾਈ। ਜਿਹੜੇ ਸਾਡੇ ਅੰਦਰ ਸਵਾਸ ਚੱਲ ਰਹੇ ਤੇ ਸਰੀਰ, ਦੋਵਾਂ ਦੀ ਆਪਸ ਦੇ ਵਿੱਚ ਡਿਬੇਟ ਕਰਾਈ ਬਾਣੀ ਦੇ ਵਿੱਚ। ਤੇ ਸਰੀਰ ਨੇ ਆਤਮਾ ਨੂੰ ਕਿਹਾ, ਸਰੀਰ ਕਹਿੰਦਾ ਵੀ ਤੂੰ ਨਾ ਜਦੋਂ ਤੱਕ ਮੇਰੇ ਅੰਦਰ ਹੈ ਨਾ, ਮੇਰੀ ਬੜੀ ਪੁੱਛ ਗਿੱਛ ਹੁੰਦੀ ਹੈ, ਲੋਕ ਮੇਰਾ ਆਦਰ ਸਤਿਕਾਰ ਕਰਦੇ ਆ, ਮਾਣ ਕਰਦੇ ਆ, ਤੇ ਤੂੰ ਇਦਾਂ ਕਰ ਵੀ ਮੇਰਾ ਸਾਥ ਛੱਡ ਕੇ ਨਾ ਜਾਈਂ। ਜਿੱਦਾਂ ਆਪਾਂ ਹੁਣ ਰਹਿ ਰਹੇ ਆ ਨਾ, ਇਦਾਂ ਹੀ ਆਪਾਂ ਰਹੀਏ, ਤੂੰ ਮੇਰਾ ਸਾਥ ਨਾ ਛੱਡੀਂ। ਧਨ ਕਹਿ ਤੂੰ ਬਸ ਮੈਂ ਨਾਲੇ, ਪ੍ਰਿਅ ਸੁਖ ਵਾਸੀ ਬਾਲ ਗੋਪਾਲੇ, ਤੁਝੈ ਬਿਨਾ ਮੈਂ ਕਿਤੇ ਨਾ ਲੇਖੇ, ਬਚਨ ਦੇ ਛੋੜ ਨਾ ਜਾਸਾ ਹੈ। ਤੂੰ ਮੇਰੇ ਨਾਲ ਵਾਅਦਾ ਕਰ, ਤੂੰ ਇਹ ਸਵਾਸ ਜਿਹੜੇ ਨੇ ਤੂੰ ਛੱਡ ਕੇ ਕਦੇ ਨਹੀਂ ਜਾਏਗਾ। ਸਵਾਸਾਂ ਨੇ ਜਵਾਬ ਦਿੱਤਾ, ਫਿਰ ਕਹਿਆ ਹਉ ਹੁਕਮੀ ਬੰਦਾ, ਮੇਰੇ ਹੱਥ ਆਪਣੇ ਵੱਸ ਦੇ ਵਿੱਚ ਕੁਝ ਵੀ ਨਹੀਂ ਹੈ। ਫਿਰ ਕਹਿਆ ਹਉ ਹੁਕਮੀ ਬੰਦਾ, ਉਹ ਭਾਰੋ ਸੁਆਮੀ ਕਿਛ ਨਹੀਂ ਸੀ ਛੰਦਾ। ਜਿਹਦੇ ਹੁਕਮ ਦੇ ਵਿੱਚ ਮੈਂ ਚੱਲਦਾ ਨਾ, ਉਹ ਕਿਸੇ ਦੀ ਨਹੀਂ ਸੁਣਦਾ। ਜਿਚਰ ਰੱਖੈ ਤਿਚਰ ਤੁਮ ਸੰਗ ਰਹਿਣਾ। ਜਦੋਂ ਤੱਕ ਉਹਨੇ ਮੈਨੂੰ ਤੇਰੇ ਸਰੀਰ ਦੇ ਵਿੱਚ ਰੱਖਣਾ ਹੈ ਨਾ, ਤੇ ਮੈਂ ਤੇਰੇ ਸਰੀਰ ਦੇ ਵਿੱਚ ਰਵਾਂਗਾ। ਲੋਕ ਲੱਖ ਆਪਣੀ ਅਜ਼ਮਾਇਸ਼ ਕਰ ਲੈਣ ਵੀ ਇਹਨੂੰ ਮਾਰਨਾ, ਇਹਦੇ ਸਵਾਸ ਕੱਢਣੇ, ਨਹੀਂ ਨਿਕਲਦੇ, ਮੈਂ ਉਦੋਂ ਤੱਕ ਤੇਰਾ ਸਾਥ ਨਹੀਂ ਛੱਡਾਂਗਾ ਜਦੋਂ ਤੱਕ ਉਹ ਨਹੀਂ ਛੱਡਣਾ ਚਾਹੁੰਦਾ। ਜਿਚਰ ਰੱਖੈ ਤਿਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਦਾਸਾ ਹੈ। ਤੇ ਜਦੋਂ ਉਹਨੇ ਸੱਦ ਲਿਆ ਨਾ, ਸਾਰੀ ਦੁਨੀਆ ਵੀ ਰੋਕ ਲਵੇ ਤਾਂ ਵੀ ਨਹੀਂ ਰੋਕ ਸਕਦੀ।
ਉਹ ਸੁਣਦਾ ਕਿਸੇ ਦੀ ਨਹੀਂ, ਉਹਦਾ ਆਪਣਾ ਜ਼ੋਰ ਹੈ, ਉਹਨੂੰ ਨਾ ਕਿਸੇ ਤੋਂ ਲਾਲਚ ਹੈ ਨਾ ਲੋਭ ਹੈ, ਉਹ ਆਪਣੇ ਤਰੀਕੇ ਦੇ ਨਾਲ ਚੱਲਦਾ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।